ਲੋਕਾਂ ਨੂੰ ਕੀ ਕਹਿੰਦੇ?
ਮਤਲਬ ਪੰਜਾਬ ਦੇ ਲੋਕ ਇਹ ਇਹ ਨਾ ਸੋਚਣ ਕਿ ਇਕੱਲਾ ਬਿਹਾਰ 'ਚ ਹੋਇਆ ਵੀ ਜਾਂ ਦੂਸਰੀਆਂ ਸਟੇਟਾਂ ਦੇ ਵਿੱਚ ਹੋਇਆ ਵੀ ਇਹ ਇਕੱਲਾ ਸੈਂਟਰ ਨਾਲ ਰਿਲੇਟਡ ਮਸਲਾ ਇਹ ਇਹ ਹਾਂ, ਇਹ ਬੜੀ ਗਲਤ ਫਹਿਮੀ ਲਿਆਏ ਲੋਕਾਂ ਦੀ ਤਾਂ ਮਤਲਬ ਫਿਰ।
ਨਾ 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 ਬਾਬੇ ਬਾਬੇ ਨਾ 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 ਬਾਬੇ ਨੇ ਕਿਹਾ ਪੜੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਇਸ ਕਰਕੇ ਚੋਣ ਕਮਿਸ਼ਨ ਭਾਰਤ ਦਾ ਲੋਕਾਂ ਦੇ ਵੋਟ ਦੇ ਅਧਿਕਾਰ ਦੇ ਉੱਤੇ ਹਮਲਾ ਕਰ ਰਿਹਾ। ਮੈਂ ਹੁਣ ਪੰਜਾਬੀਆਂ ਬਾਰੇ ਤਿੰਨ ਲਾਈਨਾਂ ਕਹਾਂਗਾ, ਕਿਉਂਕਿ ਪੰਜਾਬ ਦੇ ਵੀ ਬਹੁਤ ਬੰਦੇ ਨੇ, ਆਪਾਂ ਭਾਸ਼ਾ ਹੀ ਪੰਜਾਬੀ ਚ ਕਰ ਰਹੇ ਹਾਂ। ਇੱਕ ਇਹ ਕਹਿੰਦਾ ਮੈਂ ਨਾਗਰਿਕਤਾ ਮੈਂ ਤੈਅ ਕਰੂੰਗਾ। ਇਹਨੇ ਨਾਗਰਿਕਤਾ ਤੈਅ ਕਰਦੇ ਕਰਦੇ ਇਹ ਪੰਜਾਬ ਤੇ ਵੱਡਾ ਹਮਲਾ ਹੋਣਾ ਹੈ। ਫਿਰ ਉਹਨੇ ਕਹਿਣਾ ਤੁਸੀਂ ਤਾਂ ਨਾਗਰਿਕ ਹੀ ਨਹੀਂ ਹੈਗੇ, ਤਾਰਾਂ ਦੇ ਅੰਦਰ ਜਾਓ। ਸਾਡੀ ਨਾਗਰਿਕਤਾ ਇਹਨਾਂ ਨੇ ਖਤਮ ਕਰਨੀ ਹੈ, ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ ਨੇ ਆਖਰਕਾਰ, ਕਿਉਂਕਿ ਸਾਡੀ ਨਾਗਰਿਕਤਾ ਨਹੀਂ ਰਹੀ ਤਾਂ ਸਾਨੂੰ ਰਾਸ਼ਨ ਨਹੀਂ ਮਿਲ ਸਕਦਾ, ਸਾਡੀ ਨਾਗਰਿਕਤਾ ਨਹੀਂ ਰਹੀ ਤਾਂ ਫਿਰ ਇਹ ਜ਼ਮੀਨ ਜਿਹੜੀ ਸਾਡੀ ਕਿੱਥੋਂ ਨਹੀਂ ਹੋਊਗਾ।
ਹੂੰ।
ਜਿੱਦਾਂ ਇਹ ਸਭ ਕੁਝ ਹੋ ਗਿਆ ਨਾ, ਉਦੋਂ ਇਹਨਾਂ ਨੂੰ ਪਤਾ ਲੱਗੂ। ਫਿਰ ਮੁੜ ਕੇ ਇਹਨਾਂ ਨੂੰ ਕਰਤਾਰ ਸਰਾਭੇ, ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਤੇ ਊਧਮ ਸਿੰਘ ਇਹ ਪੈਦਾ ਕਰਨੇ ਪੈਣੇ ਨੇ। ਫਿਰ ਗਦਰੀ ਬਾਬੇ ਪੈਦਾ ਕਰਨੇ ਪੈਣੇ ਨੇ, ਬਾਬਰੀ ਅਕਾਲੀ ਪੈਦਾ ਕਰਨੇ ਪੈਣੇ।
ਹੂੰ।
ਤੁਸੀਂ ਆਪ ਦੇਖ ਲਿਓ ਵੋਟਾਂ ਕਿਵੇਂ ਬਣਨਗੀਆਂ, ਕਿੰਨਾਂ ਦੀਆਂ ਬਣਨਗੀਆਂ, ਕਿੰਨਾਂ ਦੀਆਂ ਕੱਟਣਗੀਆਂ। ਦਲਿਤਾਂ ਦੀ ਵੋਟ ਕਟੂਗੀ, ਬਿਹਾਰ 'ਚ ਵੀ ਕਟੀ ਹੈ।
ਹੂੰ।
ਇੱਥੇ ਸ਼ਡਿਊਲ ਟ੍ਰਾਈਬ ਘੱਟ ਨੇ, ਸ਼ਡਿਊਲ ਟ੍ਰਾਈਬ ਦੀ ਵੋਟ ਕਟੂਗੀ, ਉੱਥੇ ਵੀ ਕਟੀ ਹੈ। ਪੇਂਡੂਆਂ ਦੀ ਵੋਟ ਕਟੂਗੀ, ਉੱਥੇ ਵੀ ਕਟੀ ਹੈ। ਔਰਤਾਂ ਦੀ ਵੋਟ ਕਟੂਗੀ, ਉੱਥੇ ਵੀ ਕਟੀ ਹੈ। ਘੱਟ ਗਿਣਤੀਆਂ ਦੀ ਵੋਟ ਕਟੂਗੀ, ਉੱਥੇ ਵੀ ਕਟੀ ਹੈ। ਬਣੂਗੀ ਬਹੁ ਗਿਣਤੀ ਵਾਲਿਆਂ ਦੀ, ਇਹ ਤਾਂ ਪੱਕਾ ਹੀ ਹੈ। ਇਸ ਕਰਕੇ ਚੋਣ ਕਮਿਸ਼ਨ ਭਾਰਤ ਦਾ ਲੋਕਾਂ ਦੇ ਵੋਟ ਦੇ ਅਧਿਕਾਰ ਦੇ ਉੱਤੇ ਹਮਲਾ ਕਰ ਰਿਹਾ। ਮੈਂ ਹੁਣ ਪੰਜਾਬੀਆਂ ਬਾਰੇ ਤਿੰਨ ਲਾਈਨਾਂ ਕਹਾਂਗਾ, ਕਿਉਂਕਿ ਪੰਜਾਬ ਦੇ ਵੀ ਬਹੁਤ ਬੰਦੇ ਨੇ, ਆਪਾਂ ਭਾਸ਼ਾ ਹੀ ਪੰਜਾਬੀ ਚ ਕਰ ਰਹੇ ਹਾਂ। ਇੱਕ ਇਹ ਕਹਿੰਦਾ ਮੈਂ ਨਾਗਰਿਕਤਾ ਮੈਂ ਤੈਅ ਕਰੂੰਗਾ। ਇਹਨੇ ਨਾਗਰਿਕਤਾ ਤੈਅ ਕਰਦੇ ਕਰਦੇ, ਕਿਉਂਕਿ ਵੀ ਕਹਿੰਦਾ ਬਾਪ ਦਾਦੇ ਦਾ ਮੇਰੇ ਮੇਰੇ ਕੋਲ ਕੋਈ ਸਰਟੀਫਿਕੇਟ ਨਹੀਂ।
ਹੂੰ।
ਇਹ ਇਹ ਕਹਿੰਦਾ ਵੀ ਸਰਟੀਫਿਕੇਟ ਲਿਆਓ। ਉਹ ਕਿੱਥੋਂ ਲਿਆਏਗਾ ਬੰਦਾ? ਇਹਨੇ ਸਾਡੀ ਨਾਗਰਿਕਤਾ ਖਤਮ ਕਰ ਦੇਣੀ ਹੈ, ਸਾਨੂੰ ਤਾਰਾਂ ਵਾਲੀਆਂ ਉਸ 'ਚ ਇਹਦਾ ਦੂਜਾ ਇਹਨੇ ਬਣਾਤਾ। ਜਿਹੜਾ ਕਹਿੰਦਾ ਕਿੱਥੋਂ ਆਇਆ ਨਾ ਦੂਜੀ ਥਾਂ ਤੋਂ, ਉਹਦੀ ਵੋਟ ਜਿੱਥੇ ਕੰਮ ਕਰਦਾ ਜਾ ਕੇ ਮਹੀਨਾ, ਦੋ ਮਹੀਨੇ, ਚਾਰ ਮਹੀਨੇ ਉੱਥੇ ਬਣਵਾਵੇ। ਯਾਨੀ ਕਿ ਜਿਹੜੇ ਆਪਾਂ ਨੂੰ ਰੋਜ਼ ਹੀ ਰੌਲਾ ਪੈਂਦਾ ਪਹਿਲਾਂ ਹੀ ਵੀ ਯੂਪੀ ਚੋਂ, ਬਿਹਾਰ ਚੋਂ ਜਿਹੜੇ ਲੋਕ ਨੇ, ਉਹ ਵਿਚਾਰੇ ਆਪਦੀ ਵੋਟ ਉੱਥੇ ਪਾਉਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਦੀ ਜੜ੍ਹਾਂ ਤਾਂ ਉੱਥੇ ਨੇ।
ਹੂੰ। ਹੂੰ।
ਉਹ ਕਹਿੰਦਾ ਨਾ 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 ਵੋਟ ਤੁਸੀਂ ਪੰਜਾਬ 'ਚ ਬਣਾਓ। ਹੁਣ ਇਹ ਸਾਡੀ ਸਿਆਸੀ, ਪਹਿਲਾਂ ਇਹਨਾਂ ਨੇ ਸਾਡੀ ਡੈਮੋਗ੍ਰਾਫੀ ਬਦਲੀ ਹੈ ਜਿਸਮਾਨੀ ਬੰਦਿਆਂ ਦਾ ਤੁਹਾਨੂੰ ਪਤਾ ਹੀ ਹੈ ਪੰਜਾਬ 'ਚ ਦੂਜੇ ਬੰਦੇ ਕਿੰਨੇ ਆ ਗਏ। ਹੁਣ ਉਹ ਸਾਡੀ ਸਿਆਸੀ ਡੈਮੋਗ੍ਰਾਫੀ ਵੀ ਬਦਲਣਾ ਚਾਹੁੰਦਾ ਹੈ, ਸਿਆਸੀ ਤਵਾਜ਼ਨ ਬਦਲਣਾ ਚਾਹੁੰਦਾ ਹੈ।
ਬਿਲਕੁਲ।
ਇਸ ਕਰਕੇ ਉਹਨਾਂ ਨੂੰ ਕਹਿੰਦਾ ਉਰੇ ਵੋਟ ਬਣਵਾਓ। ਇਹ ਨਵੀਂ ਗੱਲ ਜਾਣ ਕੇ ਕਰੀ ਹੈ। ਇਹ ਐਸ I R ਤਾਂ ਇਹ ਤਾਂ ਸਾਹ ਤੇ ਪੂਰੀ ਤਾਂ ਇਕੱਠ ਹੈ।
ਹੂੰ।
ਇਹ ਪੰਜਾਬ ਤੇ ਵੱਡਾ ਹਮਲਾ ਹੋਣਾ ਹੈ। ਫਿਰ ਉਹਨੇ ਕਹਿਣਾ ਤੁਸੀਂ ਤਾਂ ਨਾਗਰਿਕ ਹੀ ਨਹੀਂ ਹੈਗੇ, ਤਾਰਾਂ ਦੇ ਅੰਦਰ ਜਾਓ।
ਸਾਡੀ ਨਾਗਰਿਕਤਾ ਇਹਨਾਂ ਨੇ ਖਤਮ ਕਰਨੀ ਹੈ, ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ ਨੇ ਆਖਰਕਾਰ, ਕਿਉਂਕਿ ਸਾਡੀ ਨਾਗਰਿਕਤਾ ਨਹੀਂ ਰਹੀ ਤਾਂ ਸਾਨੂੰ ਰਾਸ਼ਨ ਨਹੀਂ ਮਿਲ ਸਕਦਾ।
ਹੂੰ
ਸਾਡੀ ਨਾਗਰਿਕਤਾ ਨਹੀਂ ਰਹੀ ਤਾਂ ਫਿਰ ਇਹ ਜ਼ਮੀਨ ਜਿਹੜੀ ਹੈ ਸਾਡੀ ਕਿੱਥੋਂ ਹੋਊਗੀ? ਇਹ ਤਾਂ ਦੇਸ਼ ਦੀ ਹੈ, ਫਿਰ ਫਿਰ ਸਾਡੀ ਤਾਂ ਰਹਿ ਨਹੀਂ ਸਕਦੀ।
ਹੂੰ
ਕੋਈ ਪਾਕਿਸਤਾਨੀ, ਕੋਈ ਕਿਸੇ ਜਿਹੜੇ ਪਾਕਿਸਤਾਨੀ ਉਰੋਂ ਚਲੇ ਵੀ ਗਏ, ਇੱਥੇ ਨੇ ਉਹਨਾਂ ਦੇ ਘਰ, ਉਹ ਉਹਨਾਂ ਦੇ ਨਾਂ ਤੇ ਹੋ ਸਕਦੇ ਨੇ ਹੁਣ?
ਨਹੀਂ,
ਕਿਉਂਕਿ ਉਹ ਇੱਥੋਂ ਦੇ ਨਾਗਰਿਕ ਨਹੀਂ ਹੈਗੇ, ਉਹਨਾਂ ਦੇ ਨਾਂ ਤੇ ਨਹੀਂ ਹੋ ਸਕਦੇ।
ਬਿਲਕੁਲ।
ਸੋ ਜਦ ਸਾਡੀ ਨਾਗਰਿਕਤਾ ਖੁੱਸ ਗਈ, ਸਾਡੀਆਂ ਜ਼ਮੀਨਾਂ ਖੁੱਸ ਗਈਆਂ, ਸਾਡੀ ਜਾਇਦਾਦ ਖੁੱਸ ਗਈ, ਸਾਡੀ ਰੋਜੀ ਰੋਟੀ ਖੁੱਸ ਗਈ, ਸਾਡੇ ਘਰ ਖੁੱਸ ਗਏ, ਕਿਉਂਕਿ ਅਸੀਂ ਨਾਗਰਿਕ ਹੀ ਨਹੀਂ ਰਹੇ।
ਹੂੰ
ਸਾਨੂੰ ਫੜ ਕੇ ਕੰਡਿਆਲੀ ਤਾਰ ਚ ਪਾ ਦੇਣਗੇ, ਪੰਜਾਬ ਦੀ ਡੈਮੋਗ੍ਰਾਫੀ ਬਦਲ ਦੇਣਗੇ, ਪੋਲੀਟੀਕਲੀ ਪੋਲੀਟੀਕਲ ਕੋਈ ਹੋਰ ਆਉਣਗੇ। ਜ਼ੋਰ ਪੂਰਾ ਲੱਗਿਆ ਹੋਇਆ ਸਤਾਈ ਵਾਸਤੇ, ਸਾਰਾ ਜ਼ੋਰ ਲੱਗਿਆ ਹੋਇਆ। ਦੁਖਾਂਤ ਉਹਦੇ ਚ ਇਹ ਹੈ, ਬਹੁਤ ਸਾਰੀਆਂ ਸਿੱਖ ਸੰਸਥਾਵਾਂ, ਬਹੁਤ ਸਾਰੇ ਸਿੱਖ ਲੋਕ ਜਿਹੜੇ ਨੇ ਉਹ ਉਸੇ ਪਾਸੇ ਨੂੰ ਤੁਰ ਰਹੇ ਨੇ ਜਿਸ ਪਾਸੇ ਨੂੰ ਗਣੇਸ਼ ਕੁਮਾਰ ਤੁਰ ਰਿਹਾ, ਪੰਜਾਬ ਨੂੰ ਐਨ ਤੁੱਕਣੇ ਦੇਣ ਵਾਸਤੇ। ਜਿੱਦਾਂ ਇਹ ਸਭ ਕੁਝ ਹੋ ਗਿਆ ਨਾ, ਉਦੋਂ ਇਹਨਾਂ ਨੂੰ ਪਤਾ ਲੱਗੂ। ਫਿਰ ਮੁੜ ਕੇ ਇਹਨਾਂ ਨੂੰ ਕਰਤਾਰ ਸਰਾਭੇ, ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਤੇ ਊਧਮ ਸਿੰਘ ਇਹ ਪੈਦਾ ਕਰਨੇ ਪੈਣੇ ਨੇ। ਫਿਰ ਗਦਰੀ ਬਾਬੇ ਪੈਦਾ ਕਰਨੇ ਪੈਣੇ ਨੇ, ਬਾਬਰੀ ਅਕਾਲੀ ਪੈਦਾ ਕਰਨੇ ਪੈਣੇ ਨੇ, ਫਿਰ ਕੂਕੇ ਲਿਆ ਕੇ ਖੜੇ ਕਰਨੇ ਪੈਣੇ ਨੇ ਤੋਪਾਂ ਦੇ ਅੱਗੇ। ਇਹ ਮੁੜ ਕੇ ਇੱਕ ਆਏਗਾ। ਕਿਉਂ? ਕਿਉਂਕਿ ਇਹਨਾਂ ਨੇ ਤਾਂ ਸਾਰਾ ਦੂਜੇ ਪਾਸੇ ਭੇਜ ਦੇਣਾ। ਹੁਣ ਤੁਸੀਂ ਦੇਖਿਓ ਸਹੀ, ਇਹ ਐਵੇਂ ਐਵੇਂ ਸਿੰਪਲ ਸਾਦੀ ਗੱਲ ਨਹੀਂ ਹੈ।
ਹੂੰ
ਇਹ ਦੋ ਹਜ਼ਾਰ ਸਤਾਈ ਦੇ ਮੱਦੇਨਜ਼ਰ, ਕਿਉਂਕਿ ਉਦੋਂ ਤਾਂ ਕਈ ਰਾਜਾਂ ਚੋਣਾਂ ਹੋਣੀਆਂ ਨੇ ਤੇ ਪੰਜਾਬ ਵੀ ਉਹਦੇ 'ਚ ਇੱਕ ਹੈ। ਆਹ ਐਸ I R ਉਹਨੇ ਡਟ ਕੇ ਕਿਹਾ, ਚੋਣਾਂ ਵੇਲੇ ਮੈਂ ਹਰੇਕ ਸੂਬੇ 'ਚ ਕਰਨੀ ਹੈ।
ਬੜਾ ਅਹਿਮ ਜਿਹੜਾ ਮੁੱਦਾ ਟੱਚ ਕੀਤਾ ਸਰ ਤੁਸੀਂ ਨੇ। ਇਹ ਇਹ ਜਿਹੜਾ ਗੱਲ ਘੁੰਮ ਘੁਮਾ ਕੇ ਜਿਹੜੀ ਜਿੱਦ, ਕਿਉਂਕਿ ਗੱਲ ਤੇ ਆਪਾਂ ਆਪਣੇ ਨਾਲ ਰਿਲੇਟ ਕਰਨੀ ਆ ਕਿ ਆਪਣੇ ਤੇ ਕੀ ਪ੍ਰਭਾਵ ਪਿਆ, ਕਿਉਂਕਿ ਪੰਜਾਬ ਇੱਕ ਆਲਰੇਡੀ ਵੱਖਰੇ ਤਰ੍ਹਾਂ ਦੀ ਇੱਕ ਸਿਚੁਏਸ਼ਨ ਦੇ ਵਿੱਚੋਂ ਲੰਘ ਰਿਹਾ, ਚਾਹੇ ਉਹ ਕਦੇ ਜ਼ਮੀਨ ਅਕਵਾਇਰ ਦਾ ਮਸਲਾ ਆਉਂਦਾ, ਹੁਣ ਅੱਜ ਮਸਲਾ ਚੱਲ ਰਿਹਾ ਸੀ ਉਹ ਖਾਦ ਡੀਏਪੀ ਵਾਸਤੇ ਉਹ ਕੁਛ ਮੰਗ ਰਹੇ ਆ, ਜਿਹੜੀਆਂ ਫਰਦਾਂ ਮੰਗ ਰਹੇ ਆ ਜ਼ਮੀਨਾਂ ਦੀਆਂ ਤਾਂ ਖਾਦ ਮਿਲੂਗੀ।
ਹੂੰ ਹੂੰ
ਇੱਕ ਉੱਪਰੋਂ ਜਿਹੜੀ ਪਾਣੀ ਦੀ ਮਾਰ ਹਰ ਸਾਲ ਜਿਹੜੀ ਉਹ ਵੀ ਸ਼ੁਰੂ ਹੋ ਗਈ ਆ ਹੁਣ। ਪਰ ਵਿੱਚ ਜਿਹੜਾ ਤੁਸੀਂ ਇਹ ਮਸਲਾ ਚੱਕਿਆ, ਇਹ ਬੜਾ ਅਹਿਮ ਮਸਲਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੇ ਵਿੱਚ ਜਿਸ ਤਰ੍ਹਾਂ ਦੇ ਪਲਾਨ ਕਰ ਰਹੇ ਆ, ਤੇ ਇਹਦੇ ਵਾਸਤੇ ਤਾਂ ਪੰਜਾਬ ਦੇ ਲੋਕਾਂ ਨੂੰ ਬੜਾ ਅਲਰਟ ਹੋਣ ਦੀ ਲੋੜ ਆ, ਬੜਾ ਮਤਲਬ ਸੀਰੀਅਸ ਲੈਣ ਦੀ ਲੋੜ ਹੈ ਇਸ ਮਸਲੇ ਨੂੰ।
ਮੈਂ ਜ਼ਿੰਮੇਵਾਰੀ ਨਾਲ ਕਹਿਣਾ, ਤੁਸੀਂ ਦੇਖਿਓ ਸਹੀ ਵੋਟਾਂ ਕਿਵੇਂ ਬਣਨਗੀਆਂ ਇੱਥੇ।
ਹੂੰ
ਤੁਸੀਂ ਆਪ ਦੇਖ ਲਿਓ ਵੋਟਾਂ ਕਿਵੇਂ ਬਣਨਗੀਆਂ, ਕਿੰਨਾਂ ਦੀਆਂ ਬਣਨਗੀਆਂ, ਕਿੰਨਾਂ ਦੀਆਂ ਕੱਟਣਗੀਆਂ। ਦਲਿਤਾਂ ਦੀ ਵੋਟ ਕਟੂਗੀ, ਬਿਹਾਰ 'ਚ ਵੀ ਕਟੀ ਹੈ।
ਹੂੰ
ਇੱਥੇ ਸ਼ਡਿਊਲ ਟ੍ਰਾਈਬ ਘੱਟ ਨੇ, ਸ਼ਡਿਊਲ ਟ੍ਰਾਈਬ ਦੀ ਵੋਟ ਕਟੂਗੀ, ਉੱਥੇ ਵੀ ਕਟੀ ਹੈ। ਪੇਂਡੂਆਂ ਦੀ ਵੋਟ ਕਟੂਗੀ, ਉੱਥੇ ਵੀ ਕਟੀ ਹੈ। ਔਰਤਾਂ ਦੀ ਵੋਟ ਕਟੂਗੀ, ਉੱਥੇ ਵੀ ਕਟੀ ਹੈ। ਘੱਟ ਗਿਣਤੀਆਂ ਦੀ ਵੋਟ ਕਟੂਗੀ, ਉੱਥੇ ਵੀ ਕਟੀ ਹੈ। ਬਣੂਗੀ ਬਹੁ ਗਿਣਤੀ ਵਾਲਿਆਂ ਦੀ, ਇਹ ਤਾਂ ਪੱਕਾ ਹੀ ਹੈ।
ਹੂੰ
ਲੋਕਾਂ ਨੂੰ ਕੀ ਕਹਿੰਦੇ?
ਮਤਲਬ ਪੰਜਾਬ ਦੇ ਲੋਕ ਇਹ ਇਹ ਨਾ ਸੋਚਣ ਕਿ ਇਕੱਲਾ ਬਿਹਾਰ 'ਚ ਹੋਇਆ ਵੀ ਜਾਂ ਦੂਸਰੀਆਂ ਸਟੇਟਾਂ ਦੇ ਵਿੱਚ ਹੋਇਆ ਵੀ ਇਹ ਇਕੱਲਾ ਸੈਂਟਰ ਨਾਲ ਰਿਲੇਟਡ ਮਸਲਾ ਇਹ।
ਨਾ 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 ਬਾਬੇ ਬਾਬੇ
ਹਾਂ, ਇਹ ਬੜੀ ਗਲਤ ਫਹਿਮੀ ਲਿਆਏ ਲੋਕਾਂ ਦੀ ਤਾਂ ਮਤਲਬ ਫਿਰ।
ਨਾ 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 ਬਾਬੇ ਨੇ ਕਿਹਾ ਪੜੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਜੇ ਅਸੀਂ ਗੁਰਬਾਣੀ ਤੇ ਵੀ ਵਿਸ਼ਵਾਸ ਨਹੀਂ ਕਰਨਾ ਫਿਰ ਤਾਂ ਤੁਹਾਡੀ ਮਰਜ਼ੀ ਹੈ।
ਹੂੰ।
ਬਾਬਾ ਕੋਈ ਗੱਲ ਛੱਡ ਕੇ ਨਹੀਂ ਗਿਆ, ਕਹਿੰਦਾ ਜੋ ਪੜੋਸੀ ਦੇ ਹੁੰਦਾ ਤੇਰੇ ਵੀ ਹੋ ਜਾਣਾ, ਦੇਖ ਸਹੀ ਤੂੰ।
ਬਿਲਕੁਲ। ਹੂੰ, ਹੂੰ, ਹੂੰ।
ਬਾਬੇ ਨੇ ਪੰਜ ਸੌ ਸਾਲ ਪਹਿਲਾਂ, ਸਾਢੇ ਪੰਜ ਸੌ ਸਾਲ ਪਹਿਲਾਂ ਕਹਿਤਾ ਨਾ, ਪੜੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ।
ਹੂੰ। ਜੀ, ਜੀ, ਬਿਲਕੁਲ, ਬਿਲਕੁਲ।
ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਜਿਨ ਮਨ ਹੋਰ ਮੁਖ ਹੋਰ ਸੇ ਗੰਢ ਕੱਚਿਆ। ਗਣੇਸ਼ ਕੁਮਾਰ ਦੇ ਮਨ 'ਚ ਹੋਰ ਹੈ, ਮੂੰਹ 'ਚ ਹੋਰ ਹੈ, ਉਹ ਕੱਚਾ ਹੈ।
ਹਾਂ। ਹੂੰ।
ਸੋ ਇਸ ਕਰਕੇ ਫੇਰ ਕੀ ਹਾਲ ਹੁੰਦਾ ਹੈ? ਫਿਰ ਹਾਲ ਇਹ ਹੁੰਦਾ ਹੈ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ।
ਹੂੰ, ਬਿਲਕੁਲ, ਬਿਲਕੁਲ।
ਕਲ ਕਾਤੀ ਰਾਜੇ ਕਸਾਈ ਧਰਮ ਪੰਖ ਰੁੜਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕੈ ਚੜਿਆ। ਹਉ ਭਾਲ ਵਿਕੁਨੀ ਹੋਈ ਅੰਧੇਰੇ ਰਾਹ ਨਾ ਕੋਈ।
ਕਹਿ ਛੱਡਿਆ।
ਜੋ ਬਾਬੇ ਨੇ ਕਿਹਾ ਸੀ ਕਲ ਕਾਤੀ ਰਾਜੇ ਕਸਾਈ ਵਾਲੀ ਗੱਲ ਇਹ ਹੋ ਜਾਣੀ ਹੈ। ਇਹ ਤੁਸੀਂ ਦੇਖਿਓ ਸਹੀ ਕਿ ਲੋਕਾਂ ਦੀਆਂ ਵੋਟਾਂ ਛਿਣ ਜਾਣੀਆਂ ਨੇ।
ਹੂੰ।
ਹਉ ਭਾਲ ਵਿਕੁਨੀ ਹੋਈ, ਉਹ ਪਾਗਲ ਹੋ ਜਾਂਦੇ ਨੇ ਭਾਲਦੇ ਭਾਲਦੇ, ਭਾਈ ਵੋਟ ਦੱਸੋ ਸਾਡੀ ਕਿੱਥੇ ਗਈ। ਅੰਧੇਰੇ ਰਾਹ ਨਾ ਕੋਈ, ਕੋਈ ਰਾਹ ਨਹੀਂ ਲੱਭਣਾ।
ਹੂੰ।
ਦੇਖਿਓ ਸਹੀ ਤੁਸੀਂ ਕੀ ਹੁੰਦਾ ਹੈ।
ਹੂੰ, ਬਿਲਕੁਲ। ਸਰ, ਜਿਸ ਤਰ੍ਹਾਂ ਤੁਸੀਂ ਗੱਲ ਕਰੀ ਹੈ ਕਿ ਕਾਫੀ ਜਿਹੜਾ ਲੋਕਾਂ ਦਾ ਬਿਹਾਰ ਦੇ ਵਿੱਚ ਵੀ ਜਾਂ ਦੇਸ਼ ਦੇ ਹੋਰ ਵੀ ਵੱਖ-ਵੱਖ ਹਿੱਸਿਆਂ ਦੇ ਵਿੱਚ ਲੋਕ ਜਿਹੜੇ ਵਿਦਰੋਹ ਕਰ ਰਹੇ ਆ ਇਹਦੇ ਖਿਲਾਫ, ਕੁਝ ਜਿਹੜੇ ਵਕੀਲ ਨੇ ਸੁਪਰੀਮ ਕੋਰਟ ਦੇ, ਉਹਨਾਂ ਵੱਲੋਂ ਜਿਹੜਾ ਸੁਪਰੀਮ ਕੋਰਟ ਨੂੰ ਵੀ ਕਿਹਾ ਜਾ ਰਿਹਾ ਕਿ ਸੁਪਰੀਮ ਕੋਰਟ ਜਿਹੜਾ ਹੈ ਤੇ ਸੁਮੋ ਮੋਟੋ ਸੁਮੋ ਮੋਟੋ ਲੈ ਕੇ ਇਹਨੂੰ ਬਰਖਾਸਤ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਨੂੰ, ਤਾਂ ਕਿ ਉਹ ਅੱਗੇ ਆ ਕੇ, ਉਹਨਾਂ ਨੇ ਤਾਂ ਇਹ ਤੋਂ ਵੀ ਉੱਪਰ ਗੱਲ ਕਹੀ ਹੈ ਕਿ ਜੇ ਸੁਪਰੀਮ ਕੋਰਟ ਕੋਈ ਇਦਾਂ ਦਾ ਸਟੈਪ ਨਹੀਂ ਲੈਤਾ ਤਾਂ ਉਹਨਾਂ ਤੋਂ ਉੱਪਰ ਤੇ ਜਿਹੜੀ ਫਿਰ ਜਿਹੜੀ ਹੈ ਲੋਕਾਂ ਦੀ ਜਿਹੜੀ ਅਦਾਲਤ ਹੁੰਦੀ ਹੈ ਉਹ ਸਭ ਤੋਂ ਵੱਡੀ ਸੁਪਰੀਮ ਮੰਨੀ ਗਈ ਹੈ, ਪਰ ਲੋਕ ਫੈਸਲਾ ਕਰਨਗੇ ਇਹਦਾ ਕਿ ਕੀ ਕਰਨਾ।
ਜੀ। ਹਾਂਜੀ। ਹਾਂਜੀ। ਬਿਲਕੁਲ। ਹੂੰ। ਹੂੰ। ਬਿਲਕੁਲ ਠੀਕ ਹੈ, ਇਹੀ ਹੈ, ਇਹੀ ਹੈ।
ਹੂੰ।
ਇਸ ਕਰਕੇ ਆਪਾਂ ਨੂੰ ਇਹ ਗੱਲ ਦੇ ਉੱਤੇ ਬਹੁਤ ਧਿਆਨ ਰੱਖਣਾ ਜ਼ਰੂਰੀ ਹੈ।
ਜੀ, ਜੀ।
ਤੇ ਨਹੀਂ ਤਾਂ ਫਿਰ ਇਹਦੇ ਨਾਲ ਕੀ ਹੋਊਗਾ ਕਿ ਜੇ ਆਪਾਂ ਇਹ ਧਿਆਨ ਨਹੀਂ ਰੱਖਾਂਗੇ ਤੇ ਫਿਰ ਠੀਕ ਹੈ, ਫਿਰ ਅਬ ਪਛਤਾਏ ਕਿਆ ਹੋਤ ਜਬ ਚਿੜੀਆਂ ਚੁਗਿਆ ਖੇਤ।
ਹਾਂ।
ਇਹ ਗੱਲ ਪੱਕੀ ਆਪਾਂ ਨੂੰ ਸਮਝ ਲੈਣੀ ਚਾਹੀਦੀ ਹੈ ਵੀ ਇਹ ਵੱਡਾ ਹਮਲਾ ਹੈ, ਇਹ ਕਾਲੇ ਦਿਨ ਆ ਰਹੇ ਨੇ, ਇਹ ਗਰਦਿਸ਼ ਦੇ ਦਿਨ ਆ ਰਹੇ ਨੇ, ਪਰ ਪੰਜਾਬੀ ਕਦੇ ਝੁਕੇ ਨਹੀਂ ਹੈਗੇ।
ਹੂੰ, ਬਿਲਕੁਲ।
ਉਹ ਯਾਦ ਰੱਖੀਏ ਆਪਣਾ ਇਤਿਹਾਸ ਤੇ ਉਸ ਪਾਸੇ ਵੱਲ ਨੂੰ ਵਧੀਏ।
ਹੂੰ।
ਅੱਜ ਉਹਨਾਂ ਦੇ ਹੋ ਰਿਹਾ, ਕੱਲ੍ਹ ਨੂੰ ਸਾਡੇ ਹੋਊਗਾ। ਅੱਜ ਮੁਸਲਮਾਨਾਂ ਨਾਲ ਹੋ ਰਿਹਾ, ਫਿਰ ਸਿੱਖਾਂ ਨਾਲ ਹੋਊਗਾ। ਹੁਣ ਕਿਹਾ ਜਾ ਰਿਹਾ ਵੀ ਅਸੀਂ ਸਿੱਖਾਂ ਨੂੰ ਐਂ ਕਰਾਂਗੇ ਜੀ, ਅਸੀਂ ਐਂ ਕਰਾਂਗੇ ਜੀ, ਇੱਥੇ ਈਸਾਈ ਰੌਲਾ ਸਾਨੂੰ ਕਿੱਥੇ ਪਾ ਰਿਹਾ, ਇੱਥੇ ਈਸਾਈ ਬਣੀ ਜਾਂਦੇ ਨੇ ਜੀ, ਅਸੀਂ ਉਹਨੂੰ ਹਟਾਵਾਂਗੇ। ਰਵਨੀਤ ਬਿੱਟੂ ਦਾ ਬਿਆਨ ਆਇਆ ਹੀ ਹੈ।
ਹੂੰ।
ਉਹ ਇਸ ਵਾਸਤੇ ਆ ਵੀ ਵੋਟਾਂ ਅੰਦਰੋਂ ਅੰਦਰ ਹੀ ਬਦਲ ਦੋ, ਵਿੱਚ ਬੋਲੀ ਜਾਣ ਜੋ ਮਰਜ਼ੀ, ਇਹਨਾਂ ਨੂੰ ਇੱਧਰ ਉਲਝਾ ਕੇ ਰੱਖੋ।
ਬਿਲਕੁਲ। ਹੂੰ।
ਆਹ ਇਹ ਝਗੜਾ, ਇਹ ਉਲਝਾ ਕੇ ਰੱਖਣ ਦਾ ਝਗੜਾ।
ਔਰ ਬਹੁਤ ਸਾਰੇ ਜਿਹੜੇ ਕਹਿੰਦੇ ਨੇ ਵੀ ਅਸੀਂ ਪੰਜਾਬ ਹਿਤੈਸ਼ੀ ਹਾਂ ਸਿੱਖ, ਉਹ ਇਹ ਈਸਾਈਆਂ ਵਾਲੇ ਝਗੜੇ ਚ ਉਲਝਣਗੇ ਤੇ ਪਤਾ ਹੀ ਨਹੀਂ ਲੱਗਣਾ ਕਦ ਹੈ ਵੋਟ ਚੋਰੀ ਕਦ ਹੋਊਗੀ।
ਜੀ।
ਸੋ ਇਹ ਜਿਹੜਾ ਹੈ ਨਾ, ਇੱਕ ਮੈਂ ਇਹਦੇ ਤੇ ਲੇਖ ਲਿਖਿਆ ਸੀ, ਲਾਸਟ ਲਾਈਨ ਕਹਿ ਕੇ ਖਤਮ ਕਰ ਰਿਹਾ ਮੈਂ।
ਹੂੰ ਹਾਂ
ਅਜੀਤ ਨੇ ਛਾਪਿਆ ਸੀ, ਮਹੀਨਾ ਕੁ ਹੋ ਗਿਆ, ਡੇਢ ਮਹੀਨਾ।
ਜੀ।
ਮੈਂ ਲਿਖਿਆ ਸੀ, ਤੇਰਾ ਲੁੱਟਿਆ ਸ਼ਹਿਰ ਭੰਬੋਰ ਨੀ ਸੱਸੀਏ ਬੇਖਬਰੇ, ਤੇਰਾ ਲੁੱਟਿਆ ਸ਼ਹਿਰ ਭੰਬੋਰ ਨੀ ਸੱਸੀਏ ਬੇਖਬਰੇ। ਬਸ ਆਪੇ ਸੋਚ ਲਓ।
ਜੀ। ਸੋ ਇਹ ਸਨ ਡਾਕਟਰ ਪਿਆਰਾ ਲਾਲ ਗਰਗ, ਜਿਨ੍ਹਾਂ ਨੇ ਬੜਾ ਜੋ ਮਸਲਾ ਇੱਕ ਦੇਖਣ ਨੂੰ ਜੇਕਰ ਗੱਲ ਕਰੀਏ, ਜਿਹੜਾ ਸੈਂਟਰ ਦੇ ਵਿੱਚ ਮਸਲਾ ਵੋਟਾਂ ਦਾ, ਵੋਟ ਚੋਰੀ ਦਾ ਮਸਲਾ, ਜਿਹੜਾ ਚੋਣ ਕਮਿਸ਼ਨਰ ਦੇ ਉੱਤੇ ਜਿਸ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ, ਸ਼ਾਇਦ ਦੇਖਣ ਨੂੰ ਜਿੰਨਾ ਲੱਗ ਰਿਹਾ ਕਿ ਸ਼ਾਇਦ ਬਾਹਰ ਦਾ ਮਸਲਾ ਹੈ ਜਾਂ ਭਾਰਤ ਦਾ ਹੀ ਮਸਲਾ ਹੈ ਜਾਂ ਦੂਸਰੀਆਂ ਸਟੇਟਾਂ ਦਾ ਮਸਲਾ ਹੈ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਇਹਨੂੰ ਜਿੰਨੀ ਗਹਿਰਾਈ ਦੇ ਨਾਲ ਦੇਖਣ ਦੀ ਗੱਲ ਕੀਤੀ ਹੈ ਕਿ ਇਹਨੂੰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਪ੍ਰਭਾਵ ਕਿ ਜਿਹੜੇ ਬਾਹਰ ਦੇ ਲੋਕ ਨੇ, ਇਹ ਬਾਹਰ ਦੇ ਲੋਕ ਕੌਣ ਨੇ, ਇਹ ਬੜਾ ਗਹਿਰਾਈ ਦੇ ਨਾਲ ਦੇਖਣ ਦੀ ਲੋੜ ਆ ਕਿ ਇਹਦੇ ਉੱਤੇ ਪੰਜਾਬ ਦੇ ਉੱਤੇ ਕੀ ਪ੍ਰਭਾਵ ਪੈਣ ਵਾਲੇ ਨੇ ਆਉਣ ਵਾਲੇ ਸਮੇਂ ਦੇ ਵਿੱਚ। ਇਹ ਬੜਾ ਜ਼ਰੂਰੀ ਹੈ, ਇਹਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਖਾਸ ਧਿਆਨ ਦੀ ਦੇਣ ਦੀ ਲੋੜ ਹੈ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਗੱਲਬਾਤ ਕਰਨ ਦੇ ਲਈ।
ਜੀ, ਸ਼ੁਕਰੀਆ ਜੀ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।